2 ਮਿੰਟ ਵੇਟ ਕਰ ਲੈਂਦੇ ਆਪਾਂ ਤੇ ਰਹਿਣ ਦੇ ਹਜੇ। ਅੱਛਾ।
ਮੇਰੇ ਵੱਲੋਂ ਸਮਾਜ ਸੇਵਾ ਦੇ ਵਿੱਚ ਛੋਟੇ ਛੋਟੇ ਕਾਰਜਾਂ ਕਰਕੇ ਅੱਜ ਏਕ ਨੂਰ ਵੈਲਫੇਅਰ ਸੁਸਾਇਟੀ ਵੱਲੋਂ ਮੈਨੂੰ ਸਨਮਾਨਿਤ ਕੀਤਾ ਗਿਆ। ਮੈਂ ਸੁਸਾਇਟੀ ਦੇ ਸਾਰੇ ਨਵੇਂ ਪੁਰਾਣੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤਾਂ ਜੋ ਮੇਰੇ ਛੋਟੇ ਛੋਟੇ ਕੰਮਾਂ ਨੂੰ ਮੈਨੂੰ ਹੋਰ ਹੱਲਾਸ਼ੇਰੀ ਦਿੱਤੀ ਹੈ ਕਿ ਤਾਂ ਜੋ ਮੈਂ ਹੋਰ ਲੋਕਾਂ ਦੇ ਨਾਲ ਜੁੜਿਆ।
ਸਰ, ਜਿਸ ਤਰ੍ਹਾਂ ਨਸ਼ੇ, ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਧੰਨਵਾਦ। ਦੇਖੋ, ਸਾਡੇ ਡਿਪਾਰਟਮੈਂਟ ਵੱਲੋਂ ਬੱਚਿਆਂ ਨੂੰ ਸਪੋਰਟਸ ਨਾਲ ਜੋੜਨ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹੈਗੀਆਂ। ਮੈਂ ਖੁਦ ਵੀ ਸਪੋਰਟਸਮੈਨ ਰਿਹਾ ਅਤੇ ਬੱਚਿਆਂ ਨੂੰ ਹੁਣ ਕਰਾਉਂਦੇ ਵੀ ਰਹੇ ਹਾਂ। ਹੁਣ ਵੀ ਟਾਈਮ ਜਿੰਨੇ ਬੱਚੇ ਆਉਂਦੇ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਬੱਚਿਆਂ ਨੂੰ ਸਪੋਰਟਸ ਨਾਲ ਜੋੜੀਏ, ਨਸ਼ਿਆਂ ਤੋਂ ਦੂਰ ਕਰੀਏ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਸਰ, ਅੱਜ ਦਾ ਕੀ ਪ੍ਰੋਗਰਾਮ ਸੀ ਤੁਹਾਡਾ, ਕੀ ਰੱਖਿਆ, ਕੀ ਨਾਮ ਆ ਆਪਣਾ?
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਜੋ ਪਿਛਲੇ 30 ਸਾਲਾਂ ਤੋਂ ਏਕ ਨੂਰ ਵੈਲਫੇਅਰ ਸੁਸਾਇਟੀ ਰਜਿਸਟਰ ਬਠਿੰਡਾ ਚੱਲ ਰਹੀ ਹੈ, ਅੱਜ ਉਸ ਦੀ ਭਰਵੀਂ ਮੀਟਿੰਗ ਹੋਈ ਹੈ, ਜਿਹਦੇ ਮੁੱਖ ਮਹਿਮਾਨ ਸਾਡੇ ਸਰਦਾਰ ਅਮਰੀਕ ਸਿੰਘ, ਜਿਨ੍ਹਾਂ ਨੇ ਬਠਿੰਡੇ ਸ਼ਹਿਰ ਲਈ ਅਨੇਕਾਂ ਕੰਮ ਕੀਤੇ ਨੇ, ਗਰੀਬਾਂ ਦੀ ਸਹਾਇਤਾ, ਟ੍ਰੈਫਿਕ ਦੀ ਸਮੱਸਿਆ ਅਤੇ ਹੋਰ ਲੋੜਵੰਦਾਂ ਦੇ ਕੰਮ ਆਉਂਦੇ ਨੇ। ਉਹਨਾਂ ਨੂੰ ਅੱਜ ਸੁਸਾਇਟੀ ਦੀ ਸਾਰੀ ਟੀਮ ਵੱਲੋਂ ਵਿਸ਼ੇਸ਼ ਤੌਰ 'ਤੇ ਸਨਮਾਨਿਤ ਕੀਤਾ ਗਿਆ ਹੈ। ਅਤੇ ਸੁਸਾਇਟੀ ਦਾ ਇੱਕ ਛੋਟਾ ਜਿਹਾ ਉਪਰਾਲਾ ਅਸੀਂ ਕੀਤਾ ਹੈ ਕਿ ਜੋ ਲੋਕ ਮਾਨਵਤਾ ਦੀ ਸੇਵਾ ਪ੍ਰਤੀ ਆਪਣਾ ਫਰਜ਼ ਨਿਭਾਉਣਗੇ, ਉਹਨਾਂ ਨੂੰ ਅਸੀਂ ਫਰਿਸ਼ਤੇ ਦੇ ਰੂਪ ਵਿੱਚ ਸਨਮਾਨਿਤ ਦੇਵਾਂਗੇ, ਜਿਸ ਦੀ ਲੜੀ ਵਿੱਚ ਐਡਵੋਕੇਟ ਅੰਸ਼ ਜੀ ਅਤੇ ਸਰਦਾਰ ਅਮਰੀਕ ਸਿੰਘ ਜੀ ਨੂੰ ਫਰਿਸ਼ਤੇ ਦੇ ਤੌਰ 'ਤੇ ਅਸੀਂ ਸਨਮਾਨਿਤ ਕੀਤਾ। ਸਾਡੀ ਜੋ ਇਹ ਮੀਟਿੰਗ ਹੋਈ ਹੈ, ਸਾਡੀ MD Paramjit Kaur Sidhu ਅਤੇ ਡਾਕਟਰ ਪਵਨ ਪਠਾਨੀਆ ਜੀ ਦੀ ਅਗਵਾਈ ਵਿੱਚ ਸਾਰੀ ਟੀਮ ਸਾਡੀ ਸ਼ਾਮਲ ਹੋਈ ਹੈ। ਤਾਂ ਮੈਡਮ ਸਿੱਧੂ ਜੀ ਆਪਣੇ ਵਿਚਾਰ ਪੇਸ਼ ਕਰਨਗੇ।
ਤੁਹਾਡੀ ਆਪਣੀ ਪਰਮ ਸਿੱਧੂ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਏਕ ਨੂਰ ਵੈਲਫੇਅਰ ਸੁਸਾਇਟੀ ਰਜਿਸਟਰਡ ਬਠਿੰਡਾ ਦੀ ਇੱਥੇ ਅੱਜ ਮੀਟਿੰਗ ਸੀ ਤੇ ਅਸੀਂ ਕੁਛ ਇੱਥੇ ਨਾਲ ਨਵੇਂ ਮੈਂਬਰ ਜੁੜੇ ਨੇ ਤੇ ਇਹਨਾਂ ਨੂੰ ਮੈਂ ਵਧਾਈ ਦਿੰਦੀ ਹਾਂ। ਤੇ ਸਾਡੇ ਮੁੱਖ ਮਹਿਮਾਨ ਅਮਰੀਕ ਸਿੰਘ ਜੀ, ਜੋ ਕਿ ਬਹੁਤ ਹੀ ਅੱਛੇ ਪੁਲਿਸ ਮੁਲਾਜ਼ਮ ਨੇ ਤੇ ਇਹ ਸਾਡੇ ਇੱਥੇ ਟ੍ਰੈਫਿਕ ਨਿਯਮਾਂ ਦੀ ਬਹੁਤ ਵਧੀਆ ਪਾਲਣਾ ਕਰਦੇ ਨੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਸਮਾਜ ਸੇਵਾ ਕਰਦੇ ਨੇ। ਸੋ ਇਹਨਾਂ ਦਾ ਅਸੀਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਅਸੀਂ ਨਵੇਂ ਮੈਂਬਰਾਂ ਨੂੰ ਇਹ ਕਹਿੰਦੇ ਹਾਂ ਵੀ ਸਾਡੇ ਨਾਲ ਇਸੇ ਤਰ੍ਹਾਂ ਮੋਢੇ ਨਾਲ ਮੋਢਾ ਲਾ ਕੇ ਚੱਲੋ, ਤਾਂ ਕਿ ਆਪਾਂ ਹੋਰ ਵੀ ਅੱਗੇ ਵਧੀਆ ਕੰਮ ਕਰ ਸਕੀਏ, ਆਪਣੀ ਸੁਸਾਇਟੀ ਅੱਗੇ ਵੱਧ ਸਕੇ ਤੇ ਆਪਾਂ ਇਸੇ ਤਰ੍ਹਾਂ ਸਮਾਜ ਸੇਵਾ ਕਰ ਸਕੀਏ।
ਹਾਂਜੀ ਸਰ, ਕੀ ਨਾਮ ਆ ਆਪਣਾ? ਤੁਸੀਂ ਕੀ ਕਹਿਣਾ ਚਾਹੋਗੇ ਜੀ ਮੀਟਿੰਗ ਦੇ ਬਾਰੇ?
ਮੈਂ doctor Pawan Kumar Pathania, senior chairman, Eknoor welfare society. ਅੱਜ ਆਪਾਂ ਇੱਕ ਚਿਲਡਰਨ ਪਾਰਕ 'ਚ ਮੀਟਿੰਗ ਰੱਖੀ ਹੈ, ਜਿਸ 'ਚ ਕਈ ਮਹੱਤਵਪੂਰਨ ਫੈਸਲੇ ਕੀਤੇ ਹੈ। ਇੱਕ ਤਾਂ ਆਪਾਂ ਫੈਸਲਾ ਕੀਤਾ ਵੀ ਆਪਾਂ ਲੜਕੀਆਂ ਵਾਸਤੇ ਸਿਲਾਈ ਕਢਾਈ ਦਾ ਸੈਂਟਰ ਖੋਲ੍ਹਾਂਗੇ ਅਤੇ ਇੱਕ ਆਪਾਂ ਫਿਜ਼ੀਓਥੈਰੇਪੀ ਦਾ ਸੈਂਟਰ ਖੋਲ੍ਹਾਂਗੇ ਅਤੇ ਨਾਲ ਡਿਸਪੈਂਸਰੀ ਖੋਲ੍ਹਾਂਗੇ ਅਤੇ ਬਿਊਟੀ ਪਾਰਲਰ ਦਾ, ਜਿਹੜੀ ਕੁੜੀਆਂ ਬਿਊਟੀ ਪਾਰਲਰ ਦਾ ਕੰਮ ਸਿੱਖਣਾ ਚਾਹੁੰਦੀਆਂ ਹੈ, ਉਹਨਾਂ ਨੂੰ ਸਿਖਾਉਣ ਵਾਸਤੇ ਵੀ ਟ੍ਰੇਨਿੰਗ ਸੈਂਟਰ ਖੋਲ੍ਹਾਂਗੇ। ਇਸ ਤੋਂ ਇਲਾਵਾ ਜਿਹੜੇ ਆਪਣੇ ਪੁਲਿਸ 'ਚ ਟ੍ਰੈਫਿਕ ਇੰਚਾਰਜ ਹੈਗੇ ਆ ਅਮਰੀਕ ਸਿੰਘ ਜੀ, ਉਹਨਾਂ ਨੂੰ ਅੱਜ ਉਹਨਾਂ ਦੇ ਕੰਮਾਂ ਵਾਸਤੇ ਸਨਮਾਨਿਤ ਕੀਤਾ, ਜੋ ਕਿ ਦੇਸ਼ ਦੇ ਪ੍ਰਤੀ, ਸਮਾਜ ਦੇ ਪ੍ਰਤੀ ਅਤੇ ਜਿਹੜੇ ਇਹਨਾਂ ਦਾ ਆਪਦਾ ਮਹਿਕਮੇ ਦਾ ਕੰਮ ਹੈ, ਜਿਸ ਪ੍ਰਤੀ ਉਹ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ ਹੈ, ਉਹਨਾਂ ਦੇ ਸਾਰੇ ਜਿਹੜੇ ਕੰਮ ਹੈ ਉਹਨਾਂ ਦੇਖਦੇ ਆਪਾਂ ਉਹਨਾਂ ਨੂੰ ਅੱਜ ਸਨਮਾਨਿਤ ਕੀਤਾ। ਅਤੇ ਜਿਹੜੇ ਆਪਣੇ ਨਿਊ ਮੈਂਬਰ ਜੁੜੇ ਹੈਗੇ ਆ ਏਕਨੂਰ ਵੈਲਫੇਅਰ ਸੁਸਾਇਟੀ ਨਾਲ, ਉਹਨਾਂ ਦਾ ਮੈਂ ਤਹਿ ਦਿਲ ਨਾਲ ਸਵਾਗਤ ਕਰਦਾ ਹੈ ਅਤੇ ਮੈਂ ਉਹਨਾਂ ਨੂੰ ਤੇ ਉਮੀਦ ਕਰਦਾ ਹੈ ਕਿ ਉਹ ਸਾਡੇ ਨਾਲ ਜਿਸ ਤਰ੍ਹਾਂ ਆਪਾਂ 25 ਸਾਲਾਂ ਤੋਂ ਜੁੜੇ ਹੋਏ ਹੈ, ਤੇ ਉਹ ਵੀ ਸਾਡੇ ਨਾਲ ਜੁੜ ਕੇ ਕੰਧੇ ਨਾਲ ਕੰਧਾ ਮਿਲਾ ਕੇ ਸਮਾਜ ਦੀ ਸੇਵਾ ਕਰਨਗੇ। ਅਤੇ ਮੈਂ ਜਿਹੜੇ ਬਠਿੰਡਾ ਵਾਸੀ ਹੈ, ਉਹਨਾਂ 'ਤੇ ਵੀ ਕਰਦਾ ਕਿ ਜਿਹੜਾ ਇਹਨਾਂ ਨੇ ਆਪਣਾ ਇੱਕ training ਸੇ ਬਿਊਟੀ ਪਾਰਲਰ ਟ੍ਰੇਨਿੰਗ ਸੈਂਟਰ ਅਤੇ ਸਿਲਾਈ ਕਢਾਈ ਦੇ ਟ੍ਰੇਨਿੰਗ ਸੈਂਟਰ ਖੋਲ੍ਹ ਰਹੇ ਹੈ, ਉੱਥੇ ਆ ਕੇ ਇਹਨਾਂ ਨਾਲ ਸੰਪਰਕ ਕਰਨ, ਜਿਹੜੇ ਵੀ ਅਸੀਂ ਨੰਬਰ ਦੇਵਾਂਗੇ ਜਾਂ ਰਾਜਕੀय ਨਾਲ ਸੰਪਰਕ ਕਰਨ, ਤਾਂ ਕਿ ਆਪਦੀ ਸੇਵਾ ਦਾ ਲਾਭ ਉਠਾ ਸਕਣ। ਧੰਨਵਾਦ।
ਜਿਹੜਾ ਤੁਸੀਂ ਬਿਊਟੀ ਪਾਰਲਰ ਬਾਰੇ ਦੱਸਿਆ ਜਾਂ ਸਿਖਲਾਈ ਕੇਂਦਰ ਕਿੱਥੇ ਖੁੱਲ੍ਹ ਰਿਹਾ ਹੈ ਜੀ?
ਇਹ ਆਪਣਾ ਇਹ ਮੈਡਮ ਸ਼ਿਲਪਾ ਜੀ ਦੱਸਣਗੇ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸ਼ਿਲਪਾ। ਜਿਹੜਾ ਸੈਂਟਰ ਆਪਾਂ ਖੋਲ੍ਹ ਰਹੇ ਹਾਂ, ਉਹ ਸਿਰਕੀ ਬਾਜ਼ਾਰ ਹੀਰਾ ਚੌਂਕ ਦੇ ਵਿੱਚ ਓਪਨ ਹੋ ਰਿਹਾ, ਜਿਹਦੇ ਵਿੱਚ ਲੜਕੀਆਂ ਨੂੰ ਸਿਲਾਈ ਦਾ ਕੰਮ, ਕਢਾਈ ਦਾ ਕੰਮ ਤੇ ਪਾਰਲਰ ਦਾ ਕੰਮ ਸਿਖਾਇਆ ਜਾਏਗਾ, ਵਿਦ ਡਿਸਪੈਂਸਰੀ ਔਰ ਫਿਜ਼ੀਓਥੈਰੇਪੀ ਦਾ ਕੰਮ ਵੀ ਉੱਥੇ ਕਰਵਾਇਆ ਜਾਏਗਾ।
ਮੇਰੇ ਵੱਲੋਂ ਸਮਾਜ ਸੇਵਾ ਦੇ ਵਿੱਚ ਛੋਟੇ ਛੋਟੇ ਕਾਰਜਾਂ ਕਰਕੇ ਅੱਜ ਏਕ ਨੂਰ ਵੈਲਫੇਅਰ ਸੁਸਾਇਟੀ ਵੱਲੋਂ ਮੈਨੂੰ ਸਨਮਾਨਿਤ ਕੀਤਾ ਗਿਆ। ਮੈਂ ਸੁਸਾਇਟੀ ਦੇ ਸਾਰੇ ਨਵੇਂ ਪੁਰਾਣੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤਾਂ ਜੋ ਮੇਰੇ ਛੋਟੇ ਛੋਟੇ ਕੰਮਾਂ ਨੂੰ ਮੈਨੂੰ ਹੋਰ ਹੱਲਾਸ਼ੇਰੀ ਦਿੱਤੀ ਹੈ ਕਿ ਤਾਂ ਜੋ ਮੈਂ ਹੋਰ ਲੋਕਾਂ ਦੇ ਨਾਲ ਜੁੜਿਆ।
ਸਰ, ਜਿਸ ਤਰ੍ਹਾਂ ਨਸ਼ੇ, ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਧੰਨਵਾਦ। ਦੇਖੋ, ਸਾਡੇ ਡਿਪਾਰਟਮੈਂਟ ਵੱਲੋਂ ਬੱਚਿਆਂ ਨੂੰ ਸਪੋਰਟਸ ਨਾਲ ਜੋੜਨ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹੈਗੀਆਂ। ਮੈਂ ਖੁਦ ਵੀ ਸਪੋਰਟਸਮੈਨ ਰਿਹਾ ਅਤੇ ਬੱਚਿਆਂ ਨੂੰ ਹੁਣ ਕਰਾਉਂਦੇ ਵੀ ਰਹੇ ਹਾਂ। ਹੁਣ ਵੀ ਟਾਈਮ ਜਿੰਨੇ ਬੱਚੇ ਆਉਂਦੇ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਬੱਚਿਆਂ ਨੂੰ ਸਪੋਰਟਸ ਨਾਲ ਜੋੜੀਏ, ਨਸ਼ਿਆਂ ਤੋਂ ਦੂਰ ਕਰੀਏ।